ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। 350 ਸਾਲਾ ਸ਼ਹੀਦੀ ਨਗਰ ਕੀਰਤਨ ਹੁਣ ਹੋਇਆ ਉਦੈਪੁਰ ਰਾਜਸਥਾਨ ਦੇ ਲਈ ਰਵਾਨਾ। ਲੁਧਿਆਣੇ ਤੋਂ ਦਿੱਲੀ ਜਾ ਰਹੀ ਟ੍ਰੇਨ ਦੇ ਵਿੱਚ ਲੱਗੀ ਭਿਆਨਕ ਅੱਗ। ਪਾਕਿਸਤਾਨ ਦੇ ਵੱਲੋਂ Afghanistan ਦੇ ਉੱਤੇ ਕੀਤੀ ਗਈ ਏਅਰ ਸਟ੍ਰਾਈਕ। ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਮਿਲੀ ਇੱਕ ਹੋਰ ਵੱਡੀ ਸਫਲਤਾ। ਮਸ਼ਹੂਰ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦੇ ਪਿਤਾ ਵੱਲੋਂ ਮੰਗਿਆ ਗਿਆ ਇਨਸਾਫ। ਹੁਣ ਖਬਰਾਂ ਵਿਸਤਾਰ ਦੇ ਨਾਲ। ਮਸ਼ਹੂਰ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦਾ ਦੇਹਾਂਤ 9 ਅਕਤੂਬਰ ਨੂੰ ਹੁੰਦਾ ਹੈ, ਜਿਸ ਤੋਂ ਬਾਅਦ ਹੁਣ ਮਸ਼ਹੂਰ ਬਾਡੀ ਬਿਲਡਰ ਦੇ ਪਿਤਾ ਉਹਨਾਂ ਦੇ ਵੱਲੋਂ ਹੁਣ ਆਪਣੇ ਵਿਚਾਰ ਸਾਂਝੇ ਕੀਤੇ ਜਾਂਦੇ ਨੇ। ਉਹਨਾਂ ਦੇ ਵੱਲੋਂ ਹਸਪਤਾਲ ਦੇ ਉੱਤੇ ਗੰਭੀਰ ਇਲਜ਼ਾਮ ਵੀ ਲਗਾਏ ਜਾਂਦੇ ਨੇ। ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਵੇਰੇ 8:30 ਵਜੇ ਵਰਿੰਦਰ ਸਿੰਘ ਘੁੰਮਣ ਆਪਰੇਸ਼ਨ ਵਾਸਤੇ ਜਾਂਦੇ ਨੇ ਅਤੇ ਉਸ ਤੋਂ ਬਾਅਦ 5:30 ਵਜੇ ਹਸਪਤਾਲ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਮੌਤ ਹੋ ਗਈ ਹੈ। ਮੌਤ ਦਾ ਕਾਰਨ ਆਪਰੇਸ਼ਨ ਦੇ ਦੌਰਾਨ ਦੋ ਕਾਰਡੀਅਕ ਅਟੈਕ ਦੱਸਿਆ ਜਾਂਦਾ ਹੈ ਅਤੇ ਹੁਣ ਜਿਹੜੇ ਵਰਿੰਦਰ ਸਿੰਘ ਘੁੰਮਣ ਨੇ, ਉਹਨਾਂ ਦੇ ਪਿਤਾ ਵੱਲੋਂ ਕਿਹਾ ਜਾਂਦਾ ਹੈ ਕਿ ਹਸਪਤਾਲ ਦੇ ਵੱਲੋਂ ਕੋਈ ਨਾ ਕੋਈ ਗਲਤੀ ਕੀਤੀ ਜਾ ਰਹੀ ਹੈ ਅਤੇ ਜਿਹੜੇ ਮਸ਼ਹੂਰ ਬਿਲਡਰ ਵਰਿੰਦਰ ਸਿੰਘ ਘੁੰਮਣ ਨੇ, ਉਹਨਾਂ ਦੇ ਪਿਤਾ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਮੈਨੂੰ ਇਨਸਾਫ ਚਾਹੀਦਾ ਜੀ। ਮੇਰੇ ਨਾਲ ਧੱਕਾ ਕੀਤਾ ਹਸਪੀਟਲ ਵਾਲਿਆਂ ਨੇ, ਫੋਰਟਿਸ ਹਸਪੀਟਲ ਨੇ ਧੱਕਾ ਕੀਤਾ। 8:30 ਵਜੇ ਦਾ ਬੱਚਾ ਮੇਰਾ ਖੜਿਆ, ਸ਼ਾਮ ਨੂੰ 5:30 ਵਜੇ ਮੈਨੂੰ ਮੁਰਦਾ ਕਰਾਰ ਕਰਕੇ ਦੇ ਦਿੱਤਾ, ਜਿਹਦਾ ਰੰਗ ਵੀ ਨੀਲਾ ਪੈ ਗਿਆ ਸੀ। ਪਤਾ ਨਹੀਂ ਉਹਨਾਂ ਡਾਕਟਰਾਂ ਦੀ ਅਣਗਹਿਲੀ ਕੀ ਅਣਗਹਿਲੀ ਕੀਤੀ ਹੈ ਜਾਂ ਉਹ ਸਿਆਸਤ ਦੀ ਭੇਟ ਚੜ ਗਿਆ, ਮੈਨੂੰ ਕੁਝ ਨਹੀਂ ਪਤਾ। ਮੈਂ ਤਾਂ ਅੱਗੇ ਹੀ ਮਰਿਆ ਸੀ, ਮੈਨੂੰ ਹੋਰ ਮਾਰ ਦਿੱਤਾ ਗਿਆ ਜੀ।
ਪਹਿਲਾਂ ਥੋੜਾ ਦੱਸ ਸਕਦੇ ਹੋ ਕਿ ਹੋਇਆ ਕੀ ਸੀ, ਡਾਕਟਰਾਂ ਨੇ ਕੀ ਕਿਹਾ ਤੇ ਬਾਅਦ ਚੋਂ ਕੀ ਗੱਲ ਹੋਈ?
ਡਾਕਟਰਾਂ ਨੇ ਇਹ ਗੱਲ ਕਹੀ ਸੀ ਅੱਧੇ ਘੰਟੇ ਦਾ ਸਾਰਾ ਆਪਰੇਟ ਆ ਜੀ, ਤੇ ਅੱਧੇ ਘੰਟੇ ਦੀ ਮੋਢੇ ਦੀ ਮਰੀ ਸਰਜਰੀ ਸੀਗੀ ਤੇ ਅੱਧੇ ਘੰਟੇ 'ਚ ਇਹ ਆਪਰੇਟ ਕਰਕੇ ਤੇ ਤੁਹਾਨੂੰ ਦੇ ਦੇਣਾ ਹੈ।
ਤੇ ਡਾਕਟਰਾਂ ਨੇ ਦੱਸਿਆ ਕਿ ਕਾਰਨ ਕੀ ਰਿਹਾ ਅੱਧੇ ਘੰਟੇ ਵਿੱਚ ਕਿਉਂ ਹੋਈ?
ਕਾਰਨ ਨੂੰ ਕੁਝ ਵੀ ਨਹੀਂ ਦੱਸਿਆ ਜੀ ਉਹਨਾਂ ਸਾਨੂੰ। ਸਾਢੇ ਸ਼ਾਮ 5 ਵਜੇ ਜਾ ਕੇ ਇਹ ਦੱਸਿਆ ਵੀ ਇਹਨੂੰ ਹਾਰਟ ਅਟੈਕ ਹੋ ਗਿਆ ਜੀ, ਬਸ ਇਹੀ ਗੱਲ ਦੱਸ ਦਿੱਤੀ ਹੈ।
ਸੋ ਤੁਹਾਨੂੰ ਲੱਗਦਾ ਕਿ ਹਾਰਟ ਅਟੈਕ ਹੋਇਆ ਹੋਏਗਾ?
ਨਹੀਂ, ਹਾਰਟ ਅਟੈਕ ਨਹੀਂ, ਉਹਦੀ ਬੋਡੀ ਦਾ ਰੰਗ ਕਿਉਂ ਨੀਲਾ ਪਿਆ ਦੱਸੋ? ਹਾਰਟ ਅਟੈਕ ਹੁੰਦਾ? ਐਡਾ ਜਵਾਨ ਯੋਧਾ ਆਪ ਚੱਲ ਕੇ ਹੋ ਗਿਆ, ਮੈਂ ਉਹਦੇ ਨਾਲ ਗਿਆ, ਅੰਦਰ ਤੁਰ ਕੇ ਹੋ ਗਿਆ, ਚੰਗਾ ਭਲਾ, ਕੋਈ ਪ੍ਰੋਬਲਮ ਹੋਰ ਹੈ ਹੀ ਨਹੀਂ ਸੀ।
ਤੁਸੀਂ ਜਦੋਂ ਉੱਥੋਂ ਦੀ ਹੰਗਾਮਾ ਹੋਇਆ, ਉਸ ਤੋਂ ਬਾਅਦ ਜਿਹੜੇ ਤੁਹਾਡੇ ਨਾਲ ਸੀਗੇ, ਉਹਨਾਂ ਦੇ ਸਾਥੀ ਘੁੰਮਣ ਜੀ ਦੇ ਦੋਸਤ ਸੀਗੇ, ਉਹਨਾਂ ਨੇ ਹੰਗਾਮਾ ਕੀਤਾ ਹੁੰਦਾ ਨਾ ਕਿ ਉਹਨਾਂ ਨੇ ਕਿਹਾ ਕਿ ਇਦਾਂ ਕਿਉਂ ਹੋਇਆ, ਫਿਰ ਉਸ ਤੋਂ ਬਾਅਦ ਪੋਸਟਮਾਰਟਮ ਜਾਂ ਨਹੀਂ ਕਰਵਾਇਆ ਤਾਂ
ਮੈਨੂੰ ਹੋਸ਼ ਹੀ ਨਹੀਂ ਰਹੀ। ਮੇਰਾ ਪਹਿਲਾਂ ਮੇਰੇ ਮਿਸਿਸ ਦੀ ਡੈਥ ਹੋ ਗਈ, ਫਿਰ ਮੇਰੇ ਬੇਟੇ ਦੀ ਡੈਥ ਹੋ ਗਈ, ਮੇਰੇ ਮਾਂ-ਬਾਪ ਦੀ ਡੈਥ ਹੋ ਗਈ। ਮੇਰੇ ਕੋਲ ਇਹੋ ਇਕੱਲਾ ਸਹਾਰਾ ਸੀ, ਇਹ ਵੀ ਚਲਾ ਗਿਆ। ਮੈਂ ਦੱਸੋ ਕਦੇ ਸਿਰ ਤੇ ਖਲੋਤਾ, ਮੈਂ ਕੀ ਗੱਲ ਕਰਦਾ।
ਤਾਂ ਹੁਣ ਕੀ ਲੱਗਦਾ ਕਿ ਇਨਸਾਫ ਮਿਲੇਗਾ?
ਨਹੀਂ, ਇਨਸਾਫ ਮੈਨੂੰ ਚਾਹੀਦਾ ਜੀ, ਇਨਸਾਫ ਤੁਹਾਂ ਦਵਾਉਣਾ, ਇਨਸਾਫ ਦਓ ਜਿੱਦਾਂ ਵੀ।
ਲਿਖਿਤ ਸ਼ਿਕਾਇਤ ਦਿੱਤੀ ਹੈ ਕਿਸੇ ਥਾਣੇ ਵਗੈਰਾ 'ਚ ਕਿਤੇ?
ਸ਼ਿਕਾਇਤ ਹੋ ਗਈ ਹੈ ਜੀ, ਸ਼ਿਕਾਇਤ ਕੀਤੀ ਹੈ ਬਕਾਇਦਾ।
ਅੰਮ੍ਰਿਤਸਰ ਕੀਤੀ ਹੋਈ ਹੈ?
ਅੰਮ੍ਰਿਤਸਰ ਸੀਪੀ ਨੂੰ ਵੀ ਦਿੱਤੀ ਹੈ ਐਪਲੀਕੇਸ਼ਨ, ਡੀਸੀ ਸਾਹਿਬ ਨੂੰ ਵੀ ਐਪਲੀਕੇਸ਼ਨ ਦੇ ਦਿੱਤੀ ਹੈ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਨੂੰ ਨਸ਼ਿਆਂ ਦੇ ਵਿਰੁੱਧ ਬਣਾਇਆ ਜਾਵੇ ਤੇ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰ ਦਿੱਤਾ ਜਾਵੇ। ਹੁਣ ਇਹ ਮਾਮਲਾ ਸਾਹਮਣੇ ਆ ਰਿਹਾ ਹੈ fatehgarhsahib ਤੋਂ, ਜਿੱਥੇ ਰਾਕੇਸ਼ ਯਾਦਵ ਦੇ ਵੱਲੋਂ ਪੂਰੇ ਮਾਮਲੇ ਦੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਜਾਂਦੀ ਹੈ। ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਹੋਇਆ ਦੱਸਿਆ ਜਾਂਦਾ ਹੈ ਕਿ ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਜਾਣਕਾਰੀ ਮਿਲੀ ਤੇ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਪੂਰੇ ਮਾਮਲੇ ਦੀ ਜਿਹੜੀ ਜਾਣਕਾਰੀ ਹੈ ਖੁਦ ਰਾਕੇਸ਼ ਯਾਦਵ ਦੇ ਵੱਲੋਂ ਸਾਂਝੀ ਕੀਤੀ ਜਾਂਦੀ ਹੈ।
ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸੇ ਲੜੀ ਦੇ ਤਹਿਤ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ ਔਰ fatehgarhsahib ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਹੋ ਜਿਹੀ ਕਾਰਵਾਈਆਂ ਕਰਾਈ ਗਈਆਂ। ਹੁਣ ਪੂਰੇ ਜ਼ਿਲ੍ਹੇ ਦੇ ਵਿੱਚ ਨਸ਼ੇ ਨੂੰ ਰੋਕਣ ਵਾਸਤੇ ਕਿ ਬਹੁਤ ਸਾਰੀ ਕਾਰਵਾਈ ਨੂੰ ਅਮਲ ਦੇ ਵਿੱਚ ਲਾਇਆ ਜਾਂਦਾ ਹੈ ਸਾਰੇ ਸਬ ਡਿਵੀਜ਼ਨਾਂ ਦੇ ਵਿੱਚ, ਔਰ ਮਾਨਯੋਗ ਐਸਐਸਪੀ ਸਾਹਿਬ ਸ਼ੁਭਮ ਅਗਰਵਾਲ fatehgarhsahib ਦੇ ਕਲੀਅਰ ਦਿਸ਼ਾ ਨਿਰਦੇਸ਼ ਹੈ, ਜਿਹੜਾ ਵੀ ਬੰਦਾ ਨਸ਼ੇ ਦੇ ਕਾਰੋਬਾਰ ਦੇ ਵਿੱਚ ਇਨਵੋਲਵ ਹੋਏਗਾ, ਜਿਹੜਾ ਵੀ ਨਸ਼ੇ ਦਾ ਕਾਰੋਬਾਰ ਕਰੂਗਾ, ਉਹਦੇ ਤੇ ਸਖਤੀ ਨਾਲ ਕਾਰਵਾਈ ਕਰੇਗੀ ਔਰ ਕਿਸੇ ਵੀ ਨਸ਼ੇ ਦੇ ਕਾਰੋਬਾਰੀ ਨੂੰ ਕੋਈ ਰਿਆਇਤ ਨਹੀਂ ਦਿੱਤੀ ਜਾਊਗੀ। ਇਹ ਉਸ ਦਾ ਇੱਕ ਜੀਤਾ ਜਾਗਤਾ ਤੁਸੀਂ ਉਦਾਹਰਣ ਦੇਖ ਰਹੇ ਹੋਣੇ। ਤੇ ਇੱਥੇ ਜਿਹੜਾ ਮਨਜੋਤ ਸਿੰਘ ਹੈ, ਜਿਹੜਾ ਕਿ ਇਸ ਪਿੰਡ ਦਾ ਰਹਿਣ ਵਾਲਾ ਹੈ, ਇਹਨੇ ਬੇਸਿਕਲੀ ਇੱਥੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਸੀ ਪੰਚਾਇਤ ਦੀ ਜ਼ਮੀਨ ਤੇ। ਪ੍ਰਸ਼ਾਸਨ ਦੇ ਵੱਲੋਂ ਸਾਨੂੰ ਇਹ ਜਿਹੜੀ ਇਨਫੋਰਮੇਸ਼ਨ ਦਿੱਤੀ ਗਈ ਸੀ ਔਰ ਇਹਨਾਂ ਨੂੰ ਨੋਟਿਸ ਦੇ ਕਰਕੇ ਜਿਹੜੀ ਵੀ ਕਾਨੂੰਨ ਦੇ ਮੁਤਾਬਿਕ ਬਣਦੀ ਕਾਰਵਾਈ ਹੈ ਉਹਨੂੰ ਅਮਲ ਦੇ ਵਿੱਚ ਲਾ ਕਰਕੇ ਹੁਣ ਅੱਜ ਪ੍ਰਸ਼ਾਸਨ ਨੂੰ ਇਸ ਦਾ ਕਬਜ਼ਾ ਦਿਵਾਇਆ ਜਾ ਰਿਹਾ ਹੈ। ਔਰ ਇਸੀ ਕਾਰਵਾਈ ਨੂੰ ਕਰਦੇ ਹੋਏ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਸਾਡਾ ਮੈਸੇਜ ਹੈ ਉਹ ਇਹੀ ਹੈ ਕਿ ਜਿਹੜੇ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤ ਹੈ ਲੋਕ, ਉਹ ਨਸ਼ੇ ਦਾ ਕਾਰੋਬਾਰ ਛੱਡ ਦੇਣ। ਜਿਹੜੇ ਬੰਦੇ ਨਸ਼ੇ ਕਰਨ ਦੇ ਆਦੀ ਹੋ ਗਏ ਹੈ, ਉਹਨਾਂ ਦੇ ਵਾਸਤੇ ਸਰਕਾਰ ਦੇ ਵੱਲੋਂ ਬਹੁਤ ਸਾਰੀ ਸਕੀਮਾਂ ਲਾਈ ਗਈਆਂ, ਜਿਹਦੇ ਵਿੱਚ ਉਹ ਜਾ ਕਰਕੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਹ ਜਾ ਸਕਦੇ ਹੈ, ਉੱਥੇ ਸਰਕਾਰ ਦੀ ਮਦਦ ਲੈ ਸਕਦੇ ਹੈ। ਇਸ ਤੋਂ ਇਲਾਵਾ ਐਸਐਸਪੀ ਸਾਹਿਬ ਦੇ ਵੱਲੋਂ ਕੁਝ ਬੰਦੇ ਇਹੋ ਜਿਹੇ ਜਿਨ੍ਹਾਂ ਨੇ ਨਸ਼ਾ ਛੱਡਣ ਤੋਂ ਬਾਅਦ ਗੁਜ਼ਾਰਿਸ਼ ਕੀਤੀ ਸੀ ਨੌਕਰੀ ਦੀ, ਉਹਨਾਂ ਨੂੰ ਨੌਕਰੀ ਵੀ ਦਿਵਾਈ ਗਈ ਹੈ। ਸੋ ਜ਼ਿਲ੍ਹਾ ਪ੍ਰਸ਼ਾਸਨ ਔਰ ਪੁਲਿਸ ਸਾਰਾ ਕੁਝ ਨਸ਼ੇ ਦੇ ਕਾਰੋਬਾਰੀ ਵਾਸਤੇ ਸਖਤ ਹੈ ਕਿ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਹੈ, ਜਿਹੜਾ ਨਸ਼ਾ ਛੱਡਣਾ ਚਾਹੁੰਦੇ ਹੈ, ਜਿਹੜਾ ਇਸ ਨੂੰ ਛੱਡ ਕਰਕੇ ਮੇਨ ਸਟ੍ਰੀਮ ਦੇ ਵਿੱਚ ਆਉਣਾ ਚਾਹੁੰਦੇ ਹੈ, ਉਹਨਾਂ ਦੇ ਵਾਸਤੇ ਸਰਕਾਰ ਦੇ ਜਿਹੜੇ ਉਪਰਾਲੇ ਹੈ ਉਹ ਬੜੇ ਨੇਕ ਨੇ ਔਰ ਉਹਨਾਂ ਨੂੰ ਮੇਨ ਸਟ੍ਰੀਮ ਦੇ ਵਿੱਚ ਲਾਉਣ ਵਾਸਤੇ ਸਰਕਾਰ ਆਪਣੇ ਪਾਸੇ ਬਹੁਤ ਸਾਰੀ ਸਕੀਮਾਂ ਲੈ ਕਰਕੇ ਆ ਰਹੀ ਹੈ, ਉਹਦਾ ਲਾਭ ਉਠਾਏ। ਔਰ ਇੱਥੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਕਿ ਸਰਕਾਰ ਜਿੱਥੇ ਤੁਹਾਨੂੰ ਲੱਗੇ ਪੁਲਿਸ ਪ੍ਰਸ਼ਾਸਨ, ਨੇਤਾ, ਸਰਕਾਰ ਜਦੋਂ ਸਾਰੇ ਇੱਕ ਉਪਰਾਲੇ ਦੇ ਮਗਰ ਲੱਗੇ ਹੋਂ ਔਰ ਜਿਹੜਾ ਨਸ਼ਾ ਛੁਡਾਊ ਜਿਹੜਾ ਆਪਣਾ ਅਭਿਆਨ ਹੈ ਉਹਦੇ ਵਿੱਚ ਜਦੋਂ ਕਾਰਵਾਈ ਕੀਤੀ ਜਾ ਰਹੀ ਹੋਏ, ਸੋ ਕਿਸੇ ਵੀ ਕਾਰੋਬਾਰੀ ਨੂੰ ਇਹ ਸਮਝ ਆ ਜਾਣਾ ਚਾਹੀਦਾ ਹੈ ਕਿ ਨਸ਼ਾ ਉਹਨਾਂ ਦੇ ਵਾਸਤੇ ਕੋਈ ਅਲਟਰਨੇਟ ਨਹੀਂ ਹੈ, ਇਹ ਕੋਈ ਅਲਟਰਨੇਟ ਵਪਾਰ ਦਾ ਧੰਦਾ ਨਹੀਂ ਹੈ ਜਿਹਦੇ ਵਿੱਚ ਕੰਮ ਕਰੇ। ਸੋ ਇਸੇ ਦੇ ਅਕੋਰਡਿੰਗਲੀ ਆਪਣਾ ਸਿੱਧਾ ਮੈਸੇਜ ਹੈ ਜੀ ਨਸ਼ੇ ਦੇ ਵਪਾਰੀ ਨੂੰ ਕਿ ਨਸ਼ੇ ਦੇ ਕਾਰੋਬਾਰ ਤੋਂ ਦੂਰ ਰਹੋ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ।
ਸਰਹੰਦ ਸਟੇਸ਼ਨ ਦੇ ਨੇੜੇ ਭਿਆਨਕ ਅੱਗ ਲੱਗ ਜਾਂਦੀ ਹੈ। ਇਹ ਅੱਗ ਟ੍ਰੇਨ ਦੇ ਵਿੱਚ ਲੱਗਦੀ ਹੈ। ਇਸ ਪੂਰੇ ਮਾਮਲੇ ਦੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਲੁਧਿਆਣੇ ਤੋਂ ਦਿੱਲੀ ਇਹ ਟ੍ਰੇਨ ਜਾ ਰਹੀ ਹੁੰਦੀ ਹੈ, ਜਿਸ ਦੌਰਾਨ ਰਸਤੇ ਦੇ ਵਿੱਚ ਟ੍ਰੇਨ ਦੇ ਵਿੱਚ ਅੱਗ ਲੱਗ ਜਾਂਦੀ ਹੈ। ਹਜੇ ਤੱਕ ਸੂਤਰਾਂ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਟ੍ਰੇਨ ਦੇ ਵਿੱਚ ਅੱਗ ਲੱਗਦੀ ਹੈ ਉਹ ਉਸ ਦਾ ਕਾਰਨ ਜਿਹੜਾ ਉਹ ਸ਼ਾਰਟ ਸਰਕਟ ਦੱਸਿਆ ਜਾ ਰਿਹਾ, ਜਿਸ ਤੋਂ ਬਾਅਦ ਇੱਕ ਯਾਤਰੀ ਦੇ ਵੱਲੋਂ ਇਹ ਅੱਗ ਨੂੰ ਦੇਖਿਆ ਜਾਂਦਾ ਹੈ ਅਤੇ ਫਟਾਫਟ ਐਮਰਜੈਂਸੀ ਬ੍ਰੇਕ ਨੂੰ ਖਿੱਚਿਆ ਜਾਂਦਾ ਹੈ, ਜਿਸ ਤੋਂ ਬਾਅਦ ਟ੍ਰੇਨ ਰੁਕ ਜਾਂਦੀ ਹੈ ਤੇ ਸਾਰੇ ਯਾਤਰੀ ਆਪਣਾ ਸਮਾਨ ਛੱਡ ਕੇ ਟ੍ਰੇਨ ਤੋਂ ਬਾਹਰ ਜਾਂਦੇ ਨੇ। ਫਿਲਹਾਲ ਤੱਕ ਜਾਣਕਾਰੀ ਵਜੋਂ ਇਹ ਦੱਸਿਆ ਜਾ ਰਿਹਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਮੌਕੇ ਤੇ ਉੱਥੇ ਰੇਲਵੇ ਵਿਭਾਗ ਦੀ ਟੀਮ ਅਤੇ ਫਾਇਰ ਬ੍ਰਿਗੇਡ ਅਤੇ ਪੁਲਿਸ ਦੀ ਟੀਮ ਉੱਥੇ ਪਹੁੰਚਦੀ ਹੈ ਤੇ 1 ਘੰਟੇ ਦੇ ਅੰਦਰ ਅੰਦਰ ਹੀ ਉਸ ਅੱਗ ਨੂੰ ਕਾਬੂ ਕਰ ਲਿੱਤਾ ਜਾਂਦਾ ਹੈ।
ਇਹ ਟ੍ਰੇਨ 12204 ਅੰਮ੍ਰਿਤਸਰ ਟੂ ਸਹਾਰਸਾ ਗਰੀਬ ਰਥ ਇਹ ਜਾਰੀ ਸੀ। ਜਦੋਂ ਇਹਨੇ ਰੇਲਵੇ ਸਟੇਸ਼ਨ ਸਰਹੰਦ ਨੂੰ ਕ੍ਰੋਸ ਕੀਤਾ, ਉਸ ਤੋਂ ਬਾਅਦ ਗੱਡੀ ਇੱਥੇ ਮੌਕੇ ਤੇ ਖੜੀ, ਇਹ ਕਰੀਬ ਅੱਧਾ ਕੁ ਕਿਲੋਮੀਟਰ ਵੀ ਨਹੀਂ ਹਜੇ ਆਈ ਹੈ, ਤੇ ਉਸ ਤੋਂ ਬਾਅਦ ਇੱਕ ਡੱਬੇ ਚੋਂ ਧੂੰਆਂ ਨਿਕਲ ਰਿਹਾ ਸੀ ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਸਾਡੀ ਗਸ਼ਤ ਪਾਰਟੀ ਨੇ ਦੇਖਿਆ ਤੇ ਫਿਰ ਇਹਨਾਂ ਸਵਾਰੀਆਂ ਨੂੰ ਥੱਲੇ ਉਤਾਰਿਆ। ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ, ਅਸੀਂ ਵੀ ਜਦ ਪਹੁੰਚ ਗਏ ਤੇ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੈ ਤੇ ਕੋਈ ਵੀ ਹਜੇ ਤੱਕ ਇਹੋ ਜਿਹੀ ਗੱਲ ਨਹੀਂ ਹੋਈ ਹੈ ਬਿਲਕੁਲ। ਬਾਕੀ ਅੱਗ ਨੂੰ ਬੁਝਾ ਰਹੇ ਹਾਂ, ਉਸ ਤੋਂ ਬਾਅਦ ਦੇਖਦੇ ਕਿਆ ਬਣਦਾ।
ਤੇ ਕਿੱਥੋਂ ਜਾ ਰਹੀ ਸੀ ਇਹ ਟ੍ਰੇਨ?
ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਸਹਾਰਸਾ ਜਾਣਾ ਸੀ ਇਹਨੇ।
ਕਿੰਨੇ ਕੁ ਡੱਬਿਆਂ ਨੂੰ ਅੱਗ ਲੱਗੀ?
ਆ ਜ਼ਿਆਦਾ ਜਿਹੜਾ ਮੇਜਰ ਹੈਗਾ ਡੈਮੇਜ ਉਹ ਇੱਕ ਡੱਬੇ ਦਾ ਹੋਇਆ ਤੇ ਆ ਨਾਲ ਦੇ ਜਿਹੜਾ ਇੱਕ ਇੱਕ ਡੱਬਾ ਹੋਰ ਹੈ, ਇਹਨੂੰ ਵੀ ਥੋੜ੍ਹਾ ਜਿਹਾ ਨੁਕਸਾਨ ਹੋਇਆ ਜੀ।
ਸਵਾਰੀਆਂ ਠੀਕ ਨੇ?
ਸਵਾਰੀਆਂ ਬਿਲਕੁਲ ਹਜੇ ਤੱਕ।
ਅੱਗ ਲੱਗਣ ਦਾ ਕਾਰਨ?
ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ।
ਪਾਕਿਸਤਾਨ ਅਤੇ Afghanistan ਦੇ ਵਿੱਚ ਇੱਕ ਵਾਰ ਫੇਰ ਤੋਂ ਯੁੱਧ ਦੀ ਸ਼ੁਰੂਆਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪਾਕਿਸਤਾਨ ਅਤੇ Afghanistan ਦੇ ਵਿੱਚ ਪਹਿਲਾਂ ਤੋਂ ਸੀਜ਼ ਫਾਇਰ ਚੱਲ ਰਿਹਾ ਸੀ, ਜਿਸ ਦੌਰਾਨ ਪਾਕਿਸਤਾਨ ਦੇ ਵੱਲੋਂ Afghanistan ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਪਾਕਿਸਤਾਨ ਦੇ ਵੱਲੋਂ Afghanistan ਤੇ ਏਅਰ ਸਟ੍ਰਾਈਕ ਕੀਤੀ ਜਾਂਦੀ ਹੈ ਅਤੇ ਟਾਰਗੇਟ ਦੇ ਵਿੱਚ ਆਮ ਲੋਕਾਂ ਨੂੰ ਲਿਆ ਜਾਂਦਾ ਹੈ, ਜਿਸ ਦੇ ਵਿੱਚ ਜਾਨੀ ਨੁਕਸਾਨ ਵੀ ਹੋਇਆ। ਜੇ ਹਜੇ ਤੱਕ ਆંકੜਿਆਂ ਦੀ ਗੱਲ ਕੀਤੀ ਜਾਵੇ ਤਾਂ 2 ਬੱਚੇ ਅਤੇ ਇਸ ਦੇ ਨਾਲ ਨਾਲ 10 ਲੋਕਾਂ ਦੀ ਜਾਨ ਗਈ ਹੈ। ਸਿਰਫ ਇੰਨਾ ਹੀ ਨਹੀਂ, ਜਾਣਕਾਰੀ ਤੋਂ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਇਸ ਦੇ ਨਾਲ ਨਾਲ 3 ਕ੍ਰਿਕਟਰਸ ਦੀ ਵੀ ਜਾਨ ਜਿਹੜੀ ਹੈ ਚਲੀ ਜਾਂਦੀ ਹੈ। ਪਾਕਿਸਤਾਨ ਦੇ ਵੱਲੋਂ ਆਮ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਤੇ ਉਹਨਾਂ ਦੇ ਵੱਲੋਂ ਸੀਜ਼ ਫਾਇਰ ਹੋਣ ਤੋਂ ਬਾਅਦ ਵੀ ਏਅਰ ਸਟ੍ਰਾਈਕ ਜਿਹੜੀ ਹੈ ਕੀਤੀ ਜਾਂਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਮੌਕੇ 350 ਸਾਲਾਂ ਸ਼ਤਾਬਦੀ ਦੇ ਸੰਬੰਧ ਵਿੱਚ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਆਰੰਭ ਹੋਇਆ ਸੀ ਸ਼ਹੀਦੀ ਨਗਰ ਕੀਰਤਨ, ਜੋ ਕਿ ਹੁਣ ਗੁਰਦੁਆਰਾ ਅਗਮਗੜ੍ਹ ਸਾਹਿਬ ਵਿਖੇ ਪਹੁੰਚ ਗਿਆ ਅਤੇ ਹੁਣ ਉੱਥੋਂ ਦੀ ਉਦੈਪੁਰ ਰਾਜਸਥਾਨ ਦੇ ਲਈ ਰਵਾਨਾ ਹੋਇਆ। ਇਸੇ ਮੌਕੇ ਨਗਰ ਕੀਰਤਨ ਦੀ ਰਵਾਨਗੀ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਵਿਖੇ ਧਾਰਮਿਕ ਦੀਵਾਨਾਂ ਨੂੰ ਸਜਾਇਆ ਗਿਆ ਅਤੇ ਇਸ ਦੇ ਨਾਲ ਨਾਲ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਜਥੇ ਨੇ gurbani kirtan ਰਾਹੀਂ ਹਾਜ਼ਰੀ ਭਰੀ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਾਹਿਬ ਗਿਆਨੀ ਬਲਜੀਤ ਸਿੰਘ ਨੇ ਸੰਗਤਾਂ ਦੇ ਨਾਲ ਗੁਰਮਤਿ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ।
ਸਾਰੇ ਬਹੁਤ ਸਤਿਕਾਰ ਕੀਤਾ ਆ, ਸਵਾਗਤ ਕੀਤਾ ਬੜੇ ਪ੍ਰੇਮ ਦੇ ਨਾਲ, ਅਥਾਹ ਸ਼ਰਧਾ ਦੇ ਨਾਲ। ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਤਿੰਨ ਸਿੱਖਾਂ ਨੂੰ ਵਾਰੰਵਾਰ ਨਮਸਕਾਰ ਕੀਤੀ ਹੈ ਨਗਰ ਕੀਰਤਨ ਦੇ ਰੂਪ ਵਿੱਚ ਉਹਨਾਂ ਨੇ। ਤੇ ਅੱਜ ਦਾ ਇਹ ਪੜਾਅ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੇ ਨਾਲ, ਆਗਿਆ ਦੇ ਨਾਲ ਅੱਗੇ ਵਧ ਰਿਹਾ। ਪੜਾਅ ਦਰ ਪੜਾਅ ਇਹ ਜੋਧਪੁਰ ਵਿਖੇ ਪਹੁੰਚੇਗਾ। ਰਸਤੇ ਵਿੱਚ ਬਹੁਤ ਪੜਾਅ ਨੇ, ਸੰਗਤਾਂ ਉਡੀਕ ਕਰ ਰਹੀਆਂ ਨੇ ਨਗਰ ਕੀਰਤਨ ਦੇ ਦਰਸ਼ਨ ਕਰਨ ਦੇ ਲਈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਮਿਹਰਾਮਤ ਬਖਸ਼ਿਸ਼ ਕਿਰਪਾ ਕਰਨ। ਜੋ ਸੰਗਤਾਂ ਦੇ ਵਿੱਚ ਇਹ ਪ੍ਰੇਮ ਹੈ, ਇਹ ਸ਼ਰਧਾ ਆ, ਇਹ ਵਿਸ਼ਵਾਸ ਹੈ, ਅਕੀਦਾ, ਸਤਿਗੁਰੂ ਮਹਾਰਾਜ ਜੀ ਇਸੇ ਤਰ੍ਹਾਂ ਬਣਾਈ ਰੱਖਣ ਔਰ ਇਸ ਕਾਫਲੇ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ। ਸਤਿਗੁਰੂ ਮਹਾਰਾਜ ਜੀ ਰਸਤੇ ਪੈਂਡੇ ਅੰਗ ਸੰਗ ਹੋ ਕਰਕੇ ਸਹਾਇਤਾ ਕਰਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਤੋਂ ਆਪ ਜੀ ਇਸ ਨਗਰ ਕੀਰਤਨ ਦੇ ਨਾਲ ਵਿਚਰ ਰਹੇ ਹੋ, ਜੈਕਾਰੇ ਗਜਾਏ ਜਾ ਰਹੇ ਨੇ, ਪੰਥ ਦਾ ਜਾਹੋ ਜਲਾਲ ਹੈ, ਕੀ ਕਹਿਣਾ ਚਾਹੋਗੇ ਇਸ ਸ਼ਰਧਾ ਸਤਿਕਾਰ ਦੇ ਲਈ?
ਮੈਂ ਸਿੱਖ ਸੰਗਤਾਂ ਜਿੱਥੇ ਵੀ ਨਾਨਕਲੇ ਸਿੱਖ ਸੰਗਤ ਬੈਠੀ ਹੈ, ਸਾਰੀ ਸਿੱਖ ਸੰਗਤ ਨੂੰ ਇਸ ਸ਼ਤਾਬਦੀ ਦੀ ਲੱਖ ਲੱਖ ਵਧਾਈ ਦਿੰਦਾ। ਮਹਾਰਾਜ ਦੀ ਕਿਰਪਾ ਨਾਲ ਮੈਨੂੰ ਧੋਬੜੀ ਸਾਹਿਬ ਜਾਣ ਦਾ ਮੌਕਾ ਮਿਲਿਆ। ਉੱਥੇ ਵੀ 20 ਦਿਨ ਰਹਿ ਕੇ ਮੈਂ ਸੰਗਤ ਦੇ ਨਾਲ ਸੇਵਾ ਕੀਤੀ। ਜੋ ਆਨੰਦ ਸੇਵਾ ਕਰਨ ਚ ਆਇਆ ਹੈ, ਜ਼ਿੰਦਗੀ ਦੇ ਕਿਸੇ ਹਿੱਸੇ 'ਚ ਨਹੀਂ ਹੋਰ ਆਇਆ। ਪੜਾਅ ਦਰ ਪੜਾਅ ਹੁੰਦਾ ਹੋਇਆ ਨਗਰ ਕੀਰਤਨ ਅੱਜ ਉਦੈਪੁਰ ਪਹੁੰਚਿਆ। ਸੰਗਤ ਨੇ ਬੜੀ ਸੇਵਾ ਕੀਤੀ। ਸੱਚ ਗੱਲ ਇਹ ਹੈ ਵੀ ਘਰੇ ਜਾਣ ਨੂੰ ਜੀਅ ਨਹੀਂ ਕਰਦਾ, ਵੀ ਇੱਕ ਪਿਆਰ ਦੀ ਮੰਗ ਪੈਦਾ ਹੋ ਗਈ ਵੀ ਜਦੋਂ ਸਮਾਪਤੀ ਹੋਵੇ ਉਸ ਦਿਨ ਹੀ ਘਰੇ ਜਾਈਏ, ਪਰ ਕੋਈ ਮਜਬੂਰੀਆਂ ਬਸ ਘਰੇ ਜਾਣਾ ਪੈਂਦਾ, ਪਰਿਵਾਰ ਦੇ ਜਿਵੇਂ ਹੁੰਦੇ ਆ। ਪਰ ਜੋ ਸੰਗਤ ਨੇ ਸੇਵਾ ਕੀਤੀ, ਤਨ ਮਨ ਧਨ ਦੇ ਨਾਲ ਹੋਟਲਾਂ ਵਿੱਚ, ਘਰਾਂ ਵਿੱਚ ਲਿਜਾ ਕੇ ਸੇਵਾ ਕੀਤੀ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ।
350 ਸਾਲਾ ਸ਼ਹੀਦੀ ਨਗਰ ਕੀਰਤਨ ਹੁਣ ਹੋਇਆ ਉਦੈਪੁਰ ਰਾਜਸਥਾਨ ਦੇ ਲਈ ਰਵਾਨਾ। ਲੁਧਿਆਣੇ ਤੋਂ ਦਿੱਲੀ ਜਾ ਰਹੀ ਟ੍ਰੇਨ ਦੇ ਵਿੱਚ ਲੱਗੀ ਭਿਆਨਕ ਅੱਗ। ਪਾਕਿਸਤਾਨ ਦੇ ਵੱਲੋਂ Afghanistan ਦੇ ਉੱਤੇ ਕੀਤੀ ਗਈ ਏਅਰ ਸਟ੍ਰਾਈਕ। ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਮਿਲੀ ਇੱਕ ਹੋਰ ਵੱਡੀ ਸਫਲਤਾ। ਮਸ਼ਹੂਰ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦੇ ਪਿਤਾ ਵੱਲੋਂ ਮੰਗਿਆ ਗਿਆ ਇਨਸਾਫ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।